ਸੋ ਆਪਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹਾਂ ਰੋਜ਼ਾਨਾ ਤੇ ਬੇਲੀ ਲਿਹਾਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਉਹਰੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਉਸ ਤੋਂ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਫਲਾ ਤੇ ਲਿੰਕੇ ਜਿਹੜਾ ਤੇਰੇ ਸਾਲੇ ਦਾ ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਈ ਤੇ ਉਹ ਆ ਗਏ ਸਨ ਮੈਨੂੰ ਲੱਗਦਾ ਕਿ ਸਾਨੂੰ ਹਰ ਵਿਅਕਤੀ ਨੂੰ ਮੈਂ ਆਪਣੇ ਤੇ ਵੀ ਉਹ ਲੈਣਾ ਹੈ ਕਿ ਜਦੋਂ ਅਸੀਂ ਮੰਚ ਤੇ ਚੜ੍ਹਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਜਿਹੜਾ ਹੈਗਾ ਹੁਣ ਤੱਕ ਦਾ ਕੱਲ ਕੱਲ ਆ ਜੀ ਦੇਖੋ ਜੀ ਉਹ ਦੋ ਮਾਨਖਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿਲੋਂ ਸਾਹਿਬ ਹੋਰਾਂ ਤੇ ਇਕ ਕਾ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾ ਰੁਪਏ ਦਾ ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਪਲਾ ਤੇ ਲਿੰਕੇਜ ਹੈਰਾ ਤੇਰੇ ਸਾਲੇ ਦਾ ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀਨਾਮਾ ਨਹੀਂ ਹੋ ਸਕਦਾ ਤਾਂ ਮੈਂ ਕਿਹਾ ਜੀ ਕੋਈ ਰਾਜੀ ਨੰਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂਗੀ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਤੇਰੇ ਤੇ ਇਸ ਗੱਲ ਤੇ ਪਛਤਾਪ ਜਾਂ ਤੁਸੀਂ ਇਹਦੇ ਤੇ ਅਪੋਲੋਜਾਈਜ਼ ਕਰਨਾ ਚਾਹੁੰਦੇ ਹੋ ਜਾਨੀ ਕਿ ਮਾਫੀ ਤੇ ਤੁਸੀਂ ਦੱਸੋ ਫਿਰ ਉਹਨਾਂ ਨੇ 6 ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਹਿਬਾਂ ਨੇ ਜੱਜ ਦੇ ਸਾਹਮਣੇ ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਕਿ ਅਨ ਕੰਡੀਸ਼ਨਲੀ ਮੈਂ ਇਸਕੇ ਅਪੋਲੋਜਾਈਜ਼ ਕਰਦਾ ਹਾਂ ਤੇ ਗਾਂ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਸੋ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ ਜੀ ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਨੀ ਬੇਮਤਲਬ ਦੀ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ ਰੋਜਾਨਾ ਅੱਜਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ ਮੰਚ ਤੇ ਚੜ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਹੈ ਪਰ ਮੈਨੂੰ ਲੱਗਦਾ ਕਿ ਸਾਨੂੰ ਹਰ ਵਿਅਕਤੀ ਨੂੰ ਮੈਂ ਆਪਣੇ ਤੇ ਵੀ ਉਹ ਲੈਣਾ ਹੈ ਕਿ ਜਦੋਂ ਅਸੀਂ ਮੰਚ ਤੇ ਚੜਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਆਸਤੇ ਆਏ ਹਾਂ ਮੁੱਦਿਆਂ ਦੇ ਮਤ ਭੇਦਣ ਵਿਚਾਰਾਂ ਦੇ ਮਤ ਭੇਦਣੇ ਸੋ ਸਾਨੂੰ ਉਹਨਾਂ ਦੇ ਤੇਹੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਐਵੇਂ ਉਜੂਲ ਵਜੂਲ ਕਿਸੇ ਨੂੰ ਨੀਚਾ ਵਿਖਾ ਕੇ ਕਿਉਂਕਿ ਨੀਚਾ ਵਿਖਾਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸੋ ਮੈਂ ਤਾਂ ਆਪਦੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ ਕਿਉਂਕਿ ਬਹੁਤ ਸਾਰੇ ਲੋਕ ਐਸੀ ਗੱਲ ਕਹਿ ਦਿੰਦੇ ਆ ਤੁਹਾਨੂੰ ਕਦੇ ਗੁੱਸਾ ਆ ਜਾਂਦਾ ਸੋ ਆਪਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਉਹਰੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਇਹਨਾਂਕ ਸਾਨੂੰ ਗਰੀਮਾਂ ਚ ਰਹਿਣਾ ਚਾਹੀਦਾ ਤੇ ਤਾਲੀਮ ਤੇ ਤਹਿਜ਼ੀਬ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਵੇਂ ਜਿਵੇਂ ਤੁਸੀਂ ਉਮਰ ਚ ਵੱਡੇ ਹੁੰਦੇ ਹੋ ਤੁਸੀਂ ਤੁਹਾਡੀ ਬਾਲ ਬੱਚਿਆਂ ਵਾਲੇ ਹੋ ਜਾਂਦੇ ਹੋ ਜਵਾਕਾ ਜੱਲਿਆਂ ਵਾਲੇ ਹੋ ਜਾਂਦੇ ਆ ਫਿਰ ਤਾਂ ਤਾਲੀਮ ਤੇ ਤਹਿਜ਼ੀਬ ਜੇ ਫਿਰ ਵੀ ਨਹੀਂ ਆਉਣੀ ਤਾਂ ਫਿਰ ਮੈਨੂੰ ਲੱਗਦਾ ਕਿ ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਹੋਇਆ ਵੀ ਇਹ ਚੋਣਾ ਵੇਲੇ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਵੇਂ ਉਹਦੀ ਅਕਸਰ ਹੀ ਹੁਣ ਤਾਂ ਰਾਜਨੀਤਿਕ ਚ ਹਰ ਬੰਦਾ ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ ਮੈਂ ਇਹ ਗੱਲ ਨਹੀਂ ਕਰ ਰਿਹਾ ਇਥੋਂ ਦੀ ਇਹ ਮੈਨੂੰ ਸਾਰੇ ਪੰਜਾਬ ਚ سلسلہ ਹੀ ਇਹੀ ਚੱਲ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲਾਂ ਕੱਢਣ ਵਾਲੇ ਦੀ ਵੀਡੀਓ ਜ਼ਿਆਦਾ ਚੱਲਦੀ ਹੈ ਕਿਉਂਕਿ ਅਗਲਾ ਕਹਿੰਦਾ ਆ ਵੇਖੋ ਇਹ ਤੈਨੂੰ ਦਿਖਾਵਾਂ ਗੱਲਾਂ ਕਰਦੇ ਸੋ ਇਹ سلسلہ ਚੱਲ ਗਿਆ ਸੋ ਸਾਨੂੰ ਸਾਰਿਆਂ ਨੂੰ ਇਹ سلسلے ਤੇ ਗੌਰ ਫਰਮਾਉਣਾ ਚਾਹੀਦਾ ਹੈ ਔਰ ਸਾਨੂੰ ਇਹੋ ਜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ